88 ਗਾਛੇ ਸਤੰਬਰ 2024 ਨੂੰ ਬਸੂ ਨਿਕਲਿਆ ਦਰਜ ਨੰਬਰ 2024 ਨੂੰ ਦੁਪਹਿਰ ਸ਼ਾਮ ਦੀ ਗੱਲ ਹੈ ਸ਼ਾਮ ਨੂੰ ਕਰਨ ਨਾਮ ਦਾ ਬੰਦਾ ਸੀ ਉਹ ਪੈਸਾ ਰਣਿਤਿਆ ਆਪਣੇ ਬੁੱਧ ਨਾਲ ਜਾ ਰਿਹਾ ਸੀ ਨਕਦੀ ਲੈ ਕੇ ਭਾਈ ਲੈ ਗਿਆ ਤਾਂ ਪੰਜ ਬੰਦਿਆਂ ਨੇ ਹਮਲਾ ਕਰਕੇ ਚੂਰਾ ਮਾਰਕੀਟ ਦਾ ਕਰਤ ਕਰ ਚਾਹੇ ਮੈਂ ਉਹ ਚੋਣ ਤੇ ਗੱਲ ਕੀਤੀ ਸੋਏ ਕਾਫੀ ਦੇਸ਼ਿਆ ਤਰੀਕੇ ਨਾਲ ਜਿਵੇਂ ਕਿ ਉਹਦਾ ਕਦਮ ਕੀਤਾ ਗਿਆ ਸੀ ਜਿਹਦੀ ਵੀਡੀਓ ਵੀ ਬਣੀ ਸੀ ਕਾਫੀ ਦੇ ਨਾਲ ਲੋਕਾਂ ਸਹਿਮ ਵੀ ਹੋਇਆ ਤੇ ਇਹ ਵੈਸੇ ਤੋਂ ਇਹਦੇ ਵਿੱਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸਪੀ ਦੇ ਹਿਸਾਬੇ ਸਪੈਸਿਟੀ ਕਿ ਸੋਸਾਇਟੀ ਬੰਦ ਐਸਪੀ ਗ੍ਰੀ ਚਾਹ ਚੀਏ ਇਹ ਸਭ ਤੋਂ ਸੇ ਬਣਦਾ ਛੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨ ਹੀ ਦੋ ਬੰਦੇ ਇਹਨਾਂ ਨੂੰ ਅਰੈਸਟ ਕਰ ਲਏ ਸੀ ਜਿਹੜੇ ਕਿ ਅਮਨ ਮੀਤ ਤੇ ਜਗਰਾਜ ਨੇ ਉਹ ਦੋ ਸਾਂਝੇ ਦੇ ਦੋਸ਼ੀ ਸੀ ਕਿ ਚੋਰੀ ਹੈ ਸੋ ਜਿਹੜੇ ਬਾਕੀ ਦੇ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏਗੇ ਵਿੱਚ ਦੋ ਇਹਨਾਂ ਦੇ ਮੋਟਰਸਾਈਕਲ ਵਰਤੇ ਸੀ ਪੂਰੀ ਵਾਰਦਾਤ ਦੇ ਵਿੱਚੋਂ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏਗੇ ਤੇ ਜਿਹੜਾ ਛੁਰਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਮਦ ਕਰ ਲਏਗੇ ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਬ ਦਾ ਜਿੰਸ 1 ਨੇ ਜੁੜਨਾ 100 ਹੋਰੇ ਬਾਰੇ ਨਾਮ ਵੀ ਨਾਟਸ ਜਸਟ ਯੂਰ ਬਟ ਹੋਰ ਤੇ ਵੀ ਇੱਕ ਪਛਾਣਾ ਹੋਣ ਵਾਲਾ ਹੈ 302 ਉਹ ਹੋਇਆ ਆਦਰਵਾਈ ਜਿਹੜੇ ਬਾਕੀ 4 ਬੰਦੇ ਜੁੜਦਾਸ ਤੇ ਪਹਿਲਾ ਰਿਕਾਰਡ ਰਿਪੋਰਟ ਨਹੀਂ ਹੈ ਪਹਿਲਾ ਬੱਚਾ ਅਮਨमीत ਜਿਹੜਾ 7 ਤਰੀਕ ਨੂੰ ਮੜਿਆ ਸੀ ਉਗਾ ਨਾਮ ਉਹਦੇ ਖੱਲਾ ਹੀ ਮੜਿਆ 307000 ਰੁਪਏ ਸੀ ਜਿਹੜਾ ਅਨਸ਼ ਹੈ ਉਹਦੇ ਤੇ ਦੋ ਬਰਚੇ ਨੇ ਪਹਿਲਾਂ ਇੱਕ 307 ਦਾ ਦੋਨੋਂ ਤੇ 307 ਦੇ ਬਰਚੇ ਨੇ ਤੇ ਜਿਹੜਾ ਚੌਥਾ ਬੰਦਾ ਸੀਗਾ ਤਰੁਣ ਕਰਪਾਉ ਉਹਦੇ ਤੇ ਵੀ ਇੱਕ ਬਰਚਾ ਲੱਜਾਇਆ ਸੋ ਇਹਨਾਂ ਦਾ ਕ੍ਰਿਮੀਨਲ ਕੋਰਟ ਪਹਿਲਾਂ ਇਹਨਾਂ ਤੇ ਸੁਰੇ ਨੂੰ ਲੈ ਕੇ ਇਹਨਾਂ ਦਾ ਆਪਰਾਸ ਚਲਵਾਉਣਾ ਸੀ ਅਨਸ਼ ਵਾਸ ਦਾ ਮੇਨ ਪਰਸਨ ਜਿਹਦੇ ਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਜਿਹੜੇ ਉਹਦੇ ਨਾਲ ਆਏ ਸੀ So, सारे दोषी गिरफ़्तार करते गए हैं दोषियों को सात तरीक पुलिस जलों अरैसट करना एक्सीडेंट होने सकता है सो हॉस्पिटल एडमिट किया गया इन्हना होस्पिटल चेरे इलाज ने सो इलाज़ तो बाद ਉਹਨਾਂ ਨੂੰ ਫੇਰ ਉਸ ਤੋਂ ਉਹ ਸਾ ਜਿਹੜੀ ਬੋਲੀ ਕਰ ਰਹੀ ਹੁੰਦੀ ਕਿਉਂਕਿ ਉਹ ਸੀ ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਪੋਰਚ ਤੇ ਰਿਮਾਂਡ ਲੈ ਕੇ ਉਹ ਵੀ ਇਹ ਜਿਹੜਾ ਫਿਨਿਸ਼ ਫਾਈਨਲ ਪੁਆਇੰਟ ਕਰਨਾ ਲੈ ਰਹੇ ਤੁਹਾਡੇ ਦੋਵੇਂ ਦਿਖ ਰਹੇ ਹਾਂ ਦਿਖ ਰਹੀ ਹੈ ਆ ਦੇਖੋ ਆਹ ਰਟਨ ਇਹ ਦੀ ਸਜ਼ਾ ਸੀ ਉਹ ਮਾਮਲਾ ਇਹ ਸੀਗਾ ਜਿਹੜੀ ਅੰਸ਼ਲੀ ਉਹ ਸੀਗੀ ਕੋਈ ਹਾਂ ਹਾਂ ਪੂਰੀ ਸੀ ਜਿਹੜਾ ਵੈਸੇ ਕਰ ਉਹ ਮੈਸੇਜ ਵੀਰਾ ਕਰਦਾ ਆ ਦੇਖੋ ਆਹ ਦੇਖ ਕੇ ਇਹਦੇ ਨਾਲ ਜੇ ਇਹਨਾਂ ਨੇ ਆ ਕੇ ਉਹਨੂੰ ਘੁੱਟ ਕੇ ਤੇ ਬਾਹਰੋਂ ਚੋਰਾ ਮਾਰ ਕੇ ਉਹਦਾ ਕਰਦਾ ਤਾਂ ਜਿਹੜਾ ਵੀਡੀਓ ਦੇਖ ਕੇ ਦਿੱਤੀ ਇਹ ਜਿਹੜੀ ਕਸ਼ਮਿਰ ਜਿਆਦਾ ਦਾ ਕੇਵਲ ਜੁਈ ਚੀਜ਼ ਦੇ ਸਾਹਮਣੇ ਹੈ पहला कोई तंत्रित्ती हो गया सोशल मीडिया या तो कोई इंटरनेट दे ना ही साथ एक और इन्हें बारे में ज़्यादा कोई तंत्रित्ती तो सर पहला किस बारे में इतना गरीब चांसेस हुई कह रहे हैं सीबीएसई तेरह सात देर पर चेक है सर मिट्टी कुछ होएगी आज इस समय क्या वही किसी किसी केस

ਉਹ ਉਹੋ ਜਿਹੋਲੇ ਪਿੱਛੇ ਬੈਠਾ ਸੀ ਕਰਨ ਜਿਹੜਾ ਮ੍ਰਿਤਕ ਹੈ ਪਰ ਜੇ ਤੱਕ ਇਨਵੈਸਟੀਗੇਸ਼ਨ ਚ ਵਿਸ਼ਾਲ ਦੀ ਕੋਈ ਸ਼ੂਰੀਅਤ ਨਹੀਂ ਮਿਲਦਾ ਉਹਦੇ ਰੋਲ ਚਾਰਜ ਕੀਤਾ ਜਾ ਰਿਹਾ ਹੈ ਜੇ ਕੋਈ ਵੀ ਕੋਈ ਸ਼ੂਰੀਅਤ ਹੋਵੇ ਤੇ ਉਸ ਦਾ ਦੱਸਦਾ ਹੈ ਲੜਕੀ ਦੇ علاوہ ਇਹ ਆਪਸ ਵਿੱਚ ਐਸੀ ਗੱਲ ਹੋਈ ਕਿ ਉਹਦੇ ਦੇ ਹੱਥੋਂ ਪਾਣੀ ਹੋ ਰਿਹਾ ਸੀ ਪਰ ਉਹਦੀ ਮਦਰ ਦਾ ਕਹਿਣਾ ਹੈ ਕਿ ਉਹ ਸ਼ਾਲ ਉਹਦੇ ਨੂੰ ਬਾਰ ਬਾਰ ਪੈਸੇ ਦੀ ਮੰਗ ਕਰ ਰਹੀ ਸੀ ਕਾਫੀ ਦੇਰ ਤੋਂ ਜੇ ਉਹਨਾਂ ਦੇ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਆਏ ਕੋਈ ਚੀਜ਼ ਹੈ ਜੇ ਉਹ ਚਾਹਦੇ ਨੇ ਕਿ ਇਨਵੈਸਟੀਗੇਟ ਹੋਵੇ ਤਾਂ ਫੀਸ ਚ ਆਦੀ ਜਾਵੇ ਉਹਨੂੰ ਦੁਬਾਰਾ ਇਹ ਤਾਂ ਕਿ ਸੀਪੀ ਜੀ ਉਹ ਜਦੋਂ ਪਹਿਲਾਂ ਦੱਸਿਆ ਕਿ ਸੀਨੀਅਰ ਆਫਿਸਰ ਦੇ ਅੱਗੇ ਜੀਮਾ ਜਿਹੜੀ ਡਿਸਕ੍ਰੀਡ ਕਰਦੀ ਸੋ ਜਿਹੜਾ ਵੀ ਕੋਈ ਅਲਟਰ ਐਂਗਲ ਹੋਊਗਾ ਨਾਲ ਲੱਗਦਾ ਹੈ ਕਿ ਤੁਸੀਂ ਜਿਹੜਾ ਰੰਡਮ ਟੈਫੀਸ਼ਰ ਤੇ ਇਹ ਨਾਲ ਕਰਕੇ ਫੀਲਡ ਅਫੀਸਰ ਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਰ। ਫਿਰ ਕਿਸੇ ਕੋਈ ਬੰਦਾ ਸੀਸੀਟੀਵੀ ਵੀਡੀਓ ਕਾਲ ਵੀ ਲਾਈਵ ਦਿਖਾਰਾਂ ਦੇ ਜਦੋਂ ਨਹੀਂ ਅਜੇ ਤੱਕ ਇਹ ਰਿਪੋਰਟ ਵਿੱਚ ਕੋਈ ਚੀਜ਼ ਨਹੀਂ ਆਈ ਪਰ ਮੈਂ ਇਹ ਜਰੂਰ ਅਵਾਰਨਿੰਗ ਇਹ ਜਾਊਗਾ ਸਾਦਰਸ਼ੋ ਕਿ ਜੇ ਕੋਈ ਹੈ ਨਾ ਕੋਈ क्राइम ਹੁੰਦਾ ਹੈ ਕੋਈ ਬੈਡਿੰਗ क्राइम ਕੋਈ ਸਟੈਚਿੰਗ ਕੋਈ ਚੋਰੀ ਹੋਵੇ ਜਾਂ ਕੋਈ ਅਜਿਹਾ ਵਾਇਲੈਂਸ ਨਹੀਂ ਹੁੰਦਾ